ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਹੁਣ ਜਿਹਦੇ ਵੱਲ ਮੇਰਾ ਪਿਆਰਾ ਪ੍ਰੀਤਮ ਪਿਆਰਾ ਹੋ ਜਾਵੇ, ਜਿਹਦੇ ਵੱਲ ਅਕਾਲ ਪੁਰਖ ਹੋ ਜਾਵੇ, ਜਿਹਦੀ ਰਾਖੀ ਆਪ ਬਾਬਾ ਦੀਪ ਸਿੰਘ ਜੀ ਕਰ ਰਹੇ ਹੋਣ, ਆਪ ਸ਼ਹੀਦ ਸਿੰਘ ਕਰ ਰਹੇ ਹੋਣ, ਸਾਧ ਸੰਗਤ ਜੀ ਉਹਨੂੰ ਕੋਈ ਮਾਰ ਨਹੀਂ ਸਕਦਾ। ਉਹਦੇ ਤੇ ਜੇ ਕੋਈ ਰੋਗ ਆ ਵੀ ਜਾਵੇ, ਉਹ ਰੋਗ ਉਹਨੂੰ ਤਕਲੀਫ ਨਹੀਂ ਪਹੁੰਚਾ ਸਕਦਾ, ਜਿਹਦੇ ਵੱਲ ਸ਼ਹੀਦ ਸਿੰਘ ਹੋ ਜਾਣ, ਜਿਹਦੇ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ। ਸਾਧ ਸੰਗਤ ਜੀ, ਦੁੱਖ ਸੁੱਖ ਜੀਵਨ ਦੇ ਦੋ ਪਹਿਲੂ ਨੇ, ਸਭ ਤੇ ਆਉਂਦੇ ਨੇ। ਜੇ ਅੱਜ ਸੁੱਖ ਹੈ, ਕੱਲ੍ਹ ਦੁੱਖ ਲਈ ਵੀ ਤਿਆਰ ਰਹਿਣਾ ਚਾਹੀਦਾ ਹੈ। ਜੇ ਅੱਜ ਦੁੱਖ ਹੈ ਤੇ ਅੱਗੇ ਸੁੱਖ ਵੀ ਜ਼ਰੂਰ ਦੇਖਣ ਨੂੰ ਮਿਲੇਗਾ। ਇਹ ਸਾਰੀਆਂ ਕਰਮਾਂ ਦੀਆਂ ਖੇਡਾਂ ਨੇ ਸਾਧ ਸੰਗਤ ਜੀ। ਸੋ ਜਿਹਦੀ ਰਾਖੀ ਉਹ ਅਕਾਲ ਪੁਰਖ ਕਰ ਰਿਹਾ ਹੋਵੇ, ਉਹਨੂੰ ਕੋਈ ਦੁਸ਼ਮਣ, ਜਿੰਨੇ ਮਰਜ਼ੀ ਵੱਡੇ ਦੁਸ਼ਮਣ ਹੋਣ, ਲੱਖ ਯਤਨ ਕਰ ਲੈਣ, ਹਾਨੀ ਪਹੁੰਚਾ ਨਹੀਂ ਸਕਦੇ। ਲੱਖ ਰੋਗ ਚੰਬੜੇ ਹੋਣ, ਲੱਖ ਪਰੇਸ਼ਾਨੀਆਂ ਆਣ ਕੇ ਘੇਰਾ ਪਾ ਲੈਣ, ਉਹਦਾ ਮਾਨਸਿਕ ਜੋ ਪੱਧਰ ਹੈ ਉਹਨੂੰ ਥੱਲੇ ਨਹੀਂ ਸੁੱਟ ਸਕਦੇ, ਕਿਉਂਕਿ ਉਹਦੀ ਰਾਖੀ ਆਪ ਅਕਾਲ ਪੁਰਖ ਕਰ ਰਹੇ ਹੁੰਦੇ ਨੇ, ਉਹਦੀ ਰਾਖੀ ਆਪ ਸਤਿਗੁਰ ਨਾਨਕ ਸਾਹਿਬ ਕਰ ਰਹੇ ਹੁੰਦੇ ਨੇ। ਸਾਧ ਸੰਗਤ ਜੀ, ਸੋ ਇਸੇ ਲਈ ਹਮੇਸ਼ਾ ਉੱਠਦੇ, ਬਹਿੰਦੇ, ਤੁਰਦੇ, ਫਿਰਦੇ, ਖਾਂਦਿਆਂ, ਪੀਂਦਿਆਂ, ਸੌਂਦਿਆਂ ਹਮੇਸ਼ਾ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਪਾਤਸ਼ਾਹ ਜੀ, ਤੁਸੀਂ ਮੈਨੂੰ ਇਹ ਸਰੀਰ ਬਖਸ਼ਿਆ, ਅੱਖਾਂ ਦਿੱਤੀਆਂ, ਕੰਨ ਦਿੱਤੇ, ਨੱਕ ਦਿੱਤਾ, ਹੱਥ ਪੈਰ ਦਿੱਤੇ, ਤੁਹਾਡਾ ਬਹੁਤ ਧੰਨਵਾਦ। ਸਾਧ ਸੰਗਤ ਜੀ, ਅਸੀਂ ਸ਼ੁਕਰਾਨਾ ਨਹੀਂ ਕਰਦੇ, ਕਿਉਂਕਿ ਸਾਧ ਸੰਗਤ ਜੀ ਜੇ ਸਾਡੇ ਹੱਥ ਪੈਰ ਨਾ ਹੁੰਦੇ, ਅਸੀਂ ਪਰਮਾਤਮਾ ਦਾ ਕੀ ਵਿਗਾੜ ਲੈਂਦੇ, ਅਸੀਂ ਅਕਾਲ ਪੁਰਖ ਨੂੰ ਕੀ ਕਰ ਲੈਂਦੇ। ਹੁਣ ਜੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸਾਡੇ ਹੱਥ ਪੈਰ ਸਹੀ ਸਲਾਮਤ ਨੇ, ਇਹ ਤੋਂ ਵੱਡੀ ਦਾਤ ਹੋਰ ਕੀ ਹੋ ਸਕਦੀ ਹੈ। ਜੇ ਅਸੀਂ ਕਹੀਏ ਨਾ ਕਿ ਭਾਈ ਬਾਣੀ ਨਹੀਂ ਪੜ੍ਹਦੇ, ਕਹਿੰਦੇ ਅਜੇ ਕਿਰਪਾ ਨਹੀਂ ਹੋਈ। ਸਾਧ ਸੰਗਤ ਜੀ, ਜੇ ਅਸੀਂ ਧਰਤੀ 'ਤੇ ਜਨਮ ਲੈ ਲਿਆ ਹੈ ਨਾ, ਤੰਦਰੁਸਤ ਹਾਂ, ਹੱਥ ਪੈਰ ਸਹੀ ਸਲਾਮਤ ਨੇ ਸਾਡੇ, ਦੇਖ ਪਾ ਰਹੇ ਹਾਂ, ਸੁਣ ਪਾ ਰਹੇ ਹਾਂ, ਬੋਲ ਪਾ ਰਹੇ ਹਾਂ, ਸਾਡਾ ਦਿਲ ਧੜਕ ਰਿਹਾ ਏ, ਖੂਨ ਬਣ ਰਿਹਾ ਏ, ਆਪਣੇ ਆਪ ਇਹ ਸਾਰੀ ਮਸ਼ੀਨਰੀ ਕੰਮ ਕਰ ਰਹੀ ਹੈ, ਸਹੀ ਸਲਾਮਤ ਕਰ ਰਹੀ ਹੈ, ਚੱਜ ਨਾਲ ਕਰ ਰਹੀ ਹੈ, ਤੇ ਸਮਝ ਲੈਣਾ ਚਾਹੀਦਾ ਸਾਧ ਸੰਗਤ ਜੀ ਕਿ ਇਹ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੋ ਰਿਹਾ। ਕਿਉਂਕਿ ਜਿਸ ਦਿਨ ਉਹਦੀ ਕਿਰਪਾ ਬੰਦ ਹੋ ਗਈ ਨਾ, ਜਿਸ ਦਿਨ ਅਕਾਲ ਪੁਰਖ ਦੀ ਕਿਰਪਾ ਬੰਦ ਹੋ ਗਈ, ਸਾਧ ਸੰਗਤ ਜੀ ਸਮਝ ਲੈਣਾ ਉਹ ਦਿਨ ਸਾਡਾ ਆਖਰੀ ਦਿਨ ਹੋਏਗਾ। ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਅਸੀਂ ਇੱਕ ਕਦਮ ਨਹੀਂ ਪੁੱਟ ਸਕਦੇ, ਉਹਦੀ ਕਿਰਪਾ ਤੋਂ ਬਿਨਾਂ ਅਸੀਂ ਸਾਹ ਨਹੀਂ ਲੈ ਸਕਦੇ ਦੂਜਾ। ਸੋ ਉਹਦੀ ਕਿਰਪਾ ਦੇ ਨਾਲ ਹੀ ਅਸੀਂ ਸਾਹ ਲੈ ਰਹੇ ਹਾਂ, ਬੋਲ ਪਾ ਰਹੇ ਹਾਂ, ਸੁਣ ਪਾ ਰਹੇ ਹਾਂ। ਸਾਡੇ ਨੇਤਰ ਵੀ ਜੋ ਨੇ ਨਾ, ਇਹ ਉਹਦੀ ਜੋਤ ਹੈ ਅਕਾਲ ਪੁਰਖ ਵਾਹਿਗੁਰੂ ਦੀ, ਉਹਦੀ ਜੋਤ ਦੇ ਨਾਲ ਇਹ ਨੇਤਰ ਦੇਖ ਪਾ ਰਹੇ ਨੇ। ਇਹ ਰਸਨਾ ਉਹ ਅਕਾਲ ਪੁਰਖ ਦੀ ਹੈ, ਤਾਂ ਹੀ ਅਸੀਂ ਬੋਲ ਪਾ ਰਹੇ ਹਾਂ। ਸੋ ਸਾਧ ਸੰਗਤ ਜੀ, ਇਸ ਰਸਨਾ ਦੇ ਨਾਲ ਡਿਸਾਈਡ ਅਸੀਂ ਕਰਨਾ ਹੈ ਵੀ ਅਸੀਂ ਇਸ ਰਸਨਾ ਦੇ ਨਾਲ ਨਿੰਦਿਆ ਚੁਗਲੀ ਕਰਨੀ ਹੈ ਕਿ ਉਸ ਵਾਹਿਗੁਰੂ ਦਾ ਭਜਨ ਕਰਨਾ ਹੈ, ਕਿ ਉਹ ਵਾਹਿਗੁਰੂ ਦਾ ਨਾਮ ਜਪਣਾ ਹੈ। ਸੋ ਵੱਧ ਤੋਂ ਵੱਧ ਬਾਣੀ ਪੜ੍ਹਨੀ, ਫਿਰ ਜਤਾਉਣਾ ਨਹੀਂ, ਰੌਲਾ ਨਹੀਂ ਪਾਉਣਾ ਕਿ ਮੈਂ ਇੰਨੀ ਬਾਣੀ ਪੜ੍ਹੀ, ਮੈਂ ਇੰਨੇ ਪਾਠ ਵੀ ਕਰਦੀ ਹਾਂ ਜਾਂ ਕਰਦਾ ਹਾਂ, ਪਰ ਮੇਰੇ ਨਾਲ ਫਿਰ ਵੀ ਮਾੜਾ ਹੋਇਆ, ਮੇਰੇ ਨਾਲ ਮਹਾਰਾਜ ਨੇ ਠੀਕ ਨਹੀਂ ਕੀਤਾ। ਫਿਰ ਇੱਦਾਂ ਦੀਆਂ ਗੱਲਾਂ ਨਹੀਂ ਮਨ 'ਚ ਆਉਣੀਆਂ ਚਾਹੀਦੀਆਂ। ਨਿਰਸਵਾਰਥ ਹੋ ਕੇ ਬਾਣੀ ਪੜ੍ਹਨੀ ਆ, ਭੁੱਲ ਜਾਣੀ ਆ। ਬਾਣੀ ਦਾ ਪਤਾ ਜਾਂ ਤੇ ਤੁਹਾਨੂੰ ਹੋਵੇ ਜਾਂ ਤੁਹਾਡੇ ਅਕਾਲ ਪੁਰਖ ਨੂੰ ਹੋਵੇ। ਐਵੇਂ ਜਗ੍ਹਾ ਜਗ੍ਹਾ ਰੌਲਾ ਨਹੀਂ ਪਾਉਣਾ ਕਿ ਮੈਂ ਇੰਨੇ ਪਾਠ ਕੀਤੇ, ਮੇਰੇ ਤੇ ਕਿਰਪਾ ਹੀ ਨਹੀਂ ਹੋਈ। ਸੋ ਸਾਧ ਸੰਗਤ ਜੀ, ਸਾਡਾ ਫਰਜ਼ ਹੈ ਬਾਣੀ ਪੜ੍ਹਨਾ। ਜਿਵੇਂ ਮਾਲੀ ਦਾ ਕੰਮ ਪੌਦਾ ਲਾਉਣਾ ਹੈ, ਉਹ ਪਾਣੀ ਦੇ ਸਕਦਾ ਏ, ਪਰ ਜਿਹੜਾ ਉਹਨੂੰ ਫਲ ਲੱਗਣਾ ਏ ਜਾਂ ਫੁੱਲ ਲੱਗਣਾ ਏ, ਉਹ ਅਕਾਲ ਪੁਰਖ ਵਾਹਿਗੁਰੂ ਦੇ ਹੱਥ 'ਚ ਹੈ। ਤੇ ਅਸੀਂ ਬਾਣੀ ਪੜ੍ਹਨੀ ਹੈ, ਅਸੀਂ ਆਪਣੇ ਕਰਮ ਕਰਦੇ ਚੱਲਣਾ ਏ। ਹੁਣ ਇਹਨੂੰ ਫਲ ਕਦੋਂ ਲੱਗਣਾ ਏ, ਫੁੱਲ ਕਦੋਂ ਲੱਗਣਾ ਏ, ਤੇ ਉਸ ਅਕਾਲ ਪੁਰਖ ਦੇ ਹੱਥ 'ਚ ਹੈ। ਜਦੋਂ ਉਹਨੇ ਤਰੁੱਠਣਾ ਹੈ ਨਾ, ਉਹਨੇ ਜਦੋਂ ਮਿਹਰ ਕਰਨੀ ਹੈ ਫਲ ਵਾਲੀ, ਤੇ ਉਹ ਝੋਲੀ 'ਚ ਪਾ ਦੇਣਾ। ਉਹਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ, ਉਹਨੇ ਕਿਸੇ ਕੋਲ ਪੁੱਛ ਕੇ ਭਲਾ ਨਹੀਂ ਕਰਨਾ। ਸੋ ਸਾਡਾ ਕੰਮ ਹੈ ਅਰਦਾਸਾਂ ਕਰਨਾ, ਅਰਦਾਸ ਕਰਦੇ ਰਹਿਣਾ, ਸਦਾ ਚਿੱਤ ਅਰਦਾਸਾਂ ਕਰਦੇ ਰਹੋ। ਸਾਧ ਸੰਗਤ ਜੀ, ਅਰਦਾਸਾਂ ਕਰਦੇ ਰਹਿਣਾ ਨਿਰਸਵਾਰਥ ਹੋ ਕੇ। ਅਰਦਾਸ ਹਮੇਸ਼ਾ ਯੋਗ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਸਭ ਦਾ ਭਲਾ ਹੋਵੇ। ਇਹ ਨਾ ਹੋਵੇ ਦੂਜੇ ਦਾ ਮਤਲਬ ਬੁਰਾ ਹੋਵੇ ਕਿ ਮੇਰੇ ਗੁਆਂਢੀ ਨਾਲ ਇੱਦਾਂ ਹੋ ਜਾਵੇ, ਉਹ ਅਰਦਾਸ ਕਦੀ ਪ੍ਰਵਾਨ ਨਹੀਂ ਹੁੰਦੀ। ਜਿਹੜਾ ਦੂਜਿਆਂ ਦਾ ਬੁਰਾ ਮੰਗਦਾ ਹੈ, ਉਹਦਾ ਖੁਦ ਨਾਲ ਬੁਰਾ ਹੋ ਜਾਂਦਾ ਹੈ। ਸੋ ਸਭ ਦਾ ਭਲਾ ਮੰਗਾਂਗੇ ਨਾ, ਤੇ ਆਪਣਾ ਵੀ ਭਲਾ ਹੋਵੇਗਾ। ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਦੇ ਨੇ। ਜਿਹੜਾ ਸਭ ਦਾ ਭਲਾ ਸੋਚਦਾ ਹੈ ਨਾ, ਇਹ ਨਹੀਂ ਕਹਿਣਾ ਚਾਹੀਦਾ ਮੈਂ ਸਭ ਦਾ ਭਲਾ ਕਰਦਾ ਏ, ਮੈਂ ਸਾਰਿਆਂ ਲਈ ਚੰਗਾ ਸੋਚਦਾ ਏ, ਮੈਂ ਕਿਸੇ ਨਾਲ ਮਾੜਾ ਨਹੀਂ ਕਰਦੀ ਜਾਂ ਕਰਦਾ, ਤੇ ਮੇਰੇ ਨਾਲ ਇੱਦਾਂ ਕਿਉਂ ਹੋ ਜਾਂਦਾ ਹੈ।
ਸਾਧ ਸੰਗਤ ਜੀ, ਅਸੀਂ ਗੁਰੂ ਸਾਹਿਬ ਨੂੰ ਚੰਗਿਆਂ ਲੱਗਣਾ ਹੈ। ਅਸੀਂ ਆਪਣੇ ਕਰਮ ਕਰਦੇ ਰਹਿਣਾ ਆ, ਅਸੀਂ ਦੂਜਿਆਂ ਵਰਗੇ ਨਹੀਂ ਹੋ ਜਾਣਾ ਕਿ ਉਹਨੇ ਮਾੜਾ ਕੀਤਾ ਤਾਂ ਮੈਂ ਵੀ ਮਾੜਾ ਕਰਦਾ ਉਹਦੇ ਨਾਲ, ਕਿਉਂਕਿ ਪਰਮਾਤਮਾ ਦੇਖ ਰਿਹਾ ਹੈ, ਉਹਦਾ ਹਿਸਾਬ ਬੜਾ ਪੱਕਾ ਹੈ। ਸਾਡੇ ਕੋਲੋਂ ਗਲਤੀ ਹੋ ਸਕਦੀ ਹੈ, ਉਹਦੇ ਕੋਲ ਕੋਈ ਗਲਤੀ ਨਹੀਂ ਹੁੰਦੀ। ਉਹਨੇ ਇੱਕ ਇੱਕ ਕਰਮ ਲਿਖਿਆ ਹੈ ਵੀ ਇਹਨੇ ਆਹ ਚੰਗਾ ਕੰਮ ਕੀਤਾ ਜਾਂ ਮਾੜਾ ਕੀਤਾ ਹੈ, ਤੇ ਸਭ ਦਾ ਹਿਸਾਬ ਹੋਣਾ ਹੈ। ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਸਭ ਨੂੰ ਖੁਸ਼ੀਆਂ ਨਾਲ ਨਿਵਾਜਦੇ ਨੇ, ਕਿਸੇ ਦਾ ਬੁਰਾ ਨਹੀਂ ਕਰਦੇ। ਹਾਂ, ਗੱਲ ਕਿੱਥੇ ਆ ਕੇ ਨਿਬੜਦੀ ਹੈ? ਕਰਮਾਂ ਤੇ। ਹੁਣ ਜੇ ਅਸੀਂ ਸਹੀ ਕਰਮ ਬੀਜਾਂਗੇ, ਮੰਨ ਲਓ ਅਸੀਂ ਪਾਸਟ ਵਿੱਚ ਜਿੰਨੇ ਮਰਜ਼ੀ ਮਾੜੇ ਕਰਮਾਂ ਦੀ ਮੈਲ ਇਕੱਠੀ ਕੀਤੀ ਹੋਵੇ, ਉਹਨੂੰ ਇਸ ਜਨਮ ਦੇ ਵਿੱਚ ਅਸੀਂ ਧੋ ਸਕਦੇ ਹਾਂ। ਹੁਣ ਜੇ ਮੰਨ ਲਓ ਕਿ ਅਸੀਂ ਬਿਮਾਰ ਹਾਂ, ਕੋਈ ਰੋਗ ਲੱਗ ਗਿਆ, ਘਰ 'ਚ ਗਰੀਬੀ ਹੈ, ਜਾਂ ਫਿਰ ਕੋਈ ਇੱਦਾਂ ਦਾ ਨੁਕਸਾਨ ਹੋਈ ਜਾਵੇ, ਕਲੇਸ਼ ਹੋਵੇ ਘਰ ਦੇ ਵਿੱਚ, ਇਹ ਸੋਚ ਕੇ ਬਾਣੀ ਪੜ੍ਹਨਾ ਨਾ ਕਿਤੇ ਛੱਡ ਦਿਓ ਕਿ ਬਾਣੀ ਪੜ੍ਹੀ ਜਾਂਦੀ ਆ, ਭਲਾ ਤੇ ਹੋ ਨਹੀਂ ਰਿਹਾ, ਗਰੀਬੀ ਨਹੀਂ ਜਾ ਰਹੀ, ਰੋਗ ਨਹੀਂ ਹਟ ਰਿਹਾ। ਸਾਧ ਸੰਗਤ ਜੀ, ਪਿਛਲੇ ਕਰਮਾਂ ਦੀ ਜਿਹੜੀ ਮੈਲ ਇਕੱਠੀ ਹੋਈ ਹੈ, ਪਹਿਲਾਂ ਉਹ ਕੱਟੀ ਜਾਣੀ ਹੈ, ਉਹ ਸਾਫ਼ ਹੋਏਗੀ। ਜਦੋਂ ਉਹ ਮੈਲ ਕੱਟੀ ਗਈ, ਜੋ ਅਸੀਂ ਮਾੜੇ ਕਰਮ ਪਾਸਟ ਵਿੱਚ ਕੀਤੇ ਸੀ, ਸਾਧ ਸੰਗਤ ਜੀ, ਉਹ ਕੱਟੇ ਜਾਣਗੇ ਨਾ, ਜਿਸ ਦਿਨ ਉਹ ਕੱਟੇ ਗਏ ਉਸ ਦਿਨ ਸਮਝ ਲਓ ਕਿ ਤੁਹਾਡਾ ਭਲਾ ਹੀ ਭਲਾ ਹੈ। ਹੁਣ ਮੰਨ ਲਓ ਤੁਸੀਂ ਇਸ ਕਰਕੇ ਬਾਣੀ ਪੜ੍ਹਨੀ ਛੱਡਤੀ ਕਿ ਭਲਾ ਤੇ ਹੋ ਨਹੀਂ ਰਿਹਾ, ਕਿਰਪਾ ਤੇ ਹੋ ਨਹੀਂ ਰਹੀ, ਹੁਣ ਮੈਂ ਬਾਣੀ ਨਹੀਂ ਪੜ੍ਹਨੀ। ਸਾਧ ਸੰਗਤ ਜੀ, ਪਿਛਲੀ ਮੈਲ ਵੀ ਇਕੱਠੀ, ਫਿਰ ਇਸ ਜਨਮ ਦੇ ਵਿੱਚ ਵੀ ਤੁਹਾਡੇ ਕਰਮ ਜਿਹੜੇ ਨੇ, ਮਾੜੇ ਕਰਮਾਂ ਨੇ ਫਿਰ ਇਕੱਠੇ ਹੁੰਦਿਆਂ ਜਾਣਾ ਹੈ, ਤੇ ਫਿਰ ਇੰਨਾ ਭਾਰ ਵੱਧ ਜਾਣਾ, ਫਿਰ ਚੁੱਕਿਆ ਨਹੀਂ ਜਾਣਾ। ਸੋ ਬਾਣੀ ਪੜ੍ਹਨੀ ਹੈ, ਬਾਣੀ ਨੇ ਸਾਡੇ ਅੰਦਰ ਦੀ ਸਾਰੀ ਮੈਲ ਖਤਮ ਕਰਨੀ ਹੈ। ਪਹਿਲਾਂ ਸਾਡੇ ਕਰਮ ਸਾਫ਼ ਕਰਨੇ ਨੇ, ਸਾਡੀ ਮੱਤ ਸਾਫ਼ ਕਰਨੀ ਹੈ, ਫਿਰ ਸਾਧ ਸੰਗਤ ਜੀ ਭਲਾ ਹੀ ਭਲਾ ਹੈ, ਕਿਉਂਕਿ ਬਾਣੀ ਸ਼ਕਤੀ ਹੈ, ਬਾਣੀ ਸਭ ਦਾ ਭਲਾ ਕਰਦੀ ਹੈ। ਹੁਣ ਜਿਹੜੇ ਪ੍ਰੈਕਟੀਕਲ ਕਰਦੇ ਨੇ, ਜਿਹੜੇ ਬਾਣੀ ਪੜ੍ਹਦੇ ਨੇ, ਉਹ ਭਲੀ ਭਾਂਤ ਜਾਣੂ ਨੇ ਕਿ ਬਾਣੀ ਪੜ੍ਹਦਿਆਂ ਕਿੰਨਾ ਆਨੰਦ ਆਉਂਦਾ ਹੈ। ਵੱਧ ਤੋਂ ਵੱਧ ਮੂਲ ਮੰਤਰ ਦੇ ਜਾਪ ਕਰਨੇ ਗੁਰੂ ਸਾਹਿਬ ਦੀ ਕਿਰਪਾ ਦੇ ਵਾਸਤੇ। ਸਾਧ ਸੰਗਤ ਜੀ, ਕਿਰਪਾ ਮੰਗਿਆ ਕਰੋ ਕਿ ਮੈਂ ਦੁਨਿਆਵੀ ਚੀਜ਼ਾਂ ਨਹੀਂ ਮੰਗਣੀਆਂ, ਮੈਂ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਮੈਨੂੰ, ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਮੇਰੇ ਵੱਲ ਹੋਣ ਤੇ ਮੈਨੂੰ ਕਿਸੇ ਦੀ ਪਰਵਾਹ ਨਹੀਂ। ਇਹ ਚੀਜ਼ ਮੰਗਣੀ ਚਾਹੀਦੀ ਹੈ, ਕਿਉਂਕਿ ਸਾਧ ਸੰਗਤ ਜੀ, ਜੇ ਅਸੀਂ ਇੱਕ ਚੀਜ਼ ਮੰਗੀ ਹੈ ਮਿਲ ਜੇਗੀ, ਦੁਨਿਆਵੀ ਚੀਜ਼ ਮੰਗੀ ਮਿਲ ਗਈ, ਫਿਰ ਦੂਜੀ ਅਰਦਾਸ ਫਿਰ ਕਰਨੀ ਪਏਗੀ ਚੀਜ਼ ਮੰਗਣ ਲਈ। ਪਰ ਜੇ ਅਸੀਂ ਵਾਹਿਗੁਰੂ ਦੀ ਕਿਰਪਾ ਮੰਗ ਲਈ, ਅਸੀਂ ਬਾਬਾ ਦੀਪ ਸਿੰਘ ਜੀ ਨੂੰ ਮੰਗ ਲਿਆ, ਤੇ ਜਿਹਦੇ ਵੱਲ ਬਾਬਾ ਦੀਪ ਸਿੰਘ ਜੀ ਹੋ ਗਏ ਉਹਨੂੰ ਬਾਰ-ਬਾਰ ਅਰਦਾਸਾਂ ਦੀ ਲੋੜ ਪਏਗੀ। ਕਿਉਂਕਿ ਸਾਧ ਸੰਗਤ ਜੀ, ਜਿਹਦੇ ਵੱਲ ਮੇਰੇ ਪਿਆਰੇ ਬਾਬਾ ਜੀ ਹੋ ਗਏ ਨਾ, ਉਹਨੂੰ ਬਾਰ-ਬਾਰ ਅਰਦਾਸਾਂ ਦੀ ਲੋੜ ਨਹੀਂ ਪੈਣੀ। ਬਿਨਾਂ ਮੰਗਿਆਂ ਉਹਦੇ ਘਰ ਸਭ ਕੁਛ ਆ ਜਾਣਾ ਹੈ। ਉਹਦੇ ਕਰਮਾਂ ਦਾ ਤੇ ਉਹਨੂੰ ਮਿਲੇਗਾ ਹੀ ਮਿਲੇਗਾ। ਕੋਈ ਚੀਜ਼ ਉਹਦੇ ਕਰਮਾਂ 'ਚ ਨਹੀਂ ਲਿਖੀ ਨਾ, ਮੇਰੇ ਬਾਬਾ ਜੀ ਨੇ ਉਹਨਾਂ ਦੇ ਉਹ ਚੀਜ਼ਾਂ ਵੀ ਦੇ ਦੇਣੀਆਂ। ਸੋ ਸਾਧ ਸੰਗਤ ਜੀ, ਹਮੇਸ਼ਾ ਅਰਦਾਸ ਦੇ ਵਿੱਚ ਇੱਕ ਚੀਜ਼ ਐਡ ਕਰ ਲਓ ਕਿ ਬਾਬਾ ਜੀ ਕਿਰਪਾ ਕਰੋ, ਰਹਿਮਤ ਕਰੋ, ਗੁਰੂ ਸਾਹਿਬ ਕਿਰਪਾ ਬਣਾਈ ਰੱਖੋ ਪਰਿਵਾਰ ਤੇ, ਸੁੱਖ ਸ਼ਾਂਤੀ ਬਖਸ਼ੋ।
ਸੋ ਇੱਦਾਂ ਗੁਰੂ ਸਾਹਿਬ ਦੇ ਖੁਸ਼ੀ ਦੇ ਪਾਤਰ ਵੀ ਅਸੀਂ ਬਣ ਜਾਵਾਂਗੇ, ਬਾਬਾ ਦੀਪ ਸਿੰਘ ਜੀ ਨਿਗਾਹ ਦੇ ਵਿੱਚ ਵੀ ਅਸੀਂ ਆ ਜਾਵਾਂਗੇ ਕਿ ਆਹ ਮੇਰਾ ਗੁਰਸਿੱਖ ਹੈ ਨਾ, ਇਹ ਚੀਜ਼ਾਂ ਨਹੀਂ ਮੰਗਦਾ, ਇਹ ਦੁਨਿਆਵੀ ਚੀਜ਼ਾਂ ਨਹੀਂ ਮੰਗਦਾ, ਇਹ ਮੇਰੀ ਖੁਸ਼ੀ ਮੰਗਦਾ, ਇਹ ਮੈਨੂੰ ਮੰਗਦਾ ਏ, ਤੇ ਹੁਣ ਮੈਂ ਇਹਨੂੰ ਬਿਨਾਂ ਮੰਗਿਆਂ ਦੇਵਾਂਗਾ। ਹੁਣ ਸਾਧ ਸੰਗਤ ਜੀ, ਇੱਕ ਐਗਜ਼ਾਮਪਲ ਨਾਲ ਸਮਝਣਾ ਹੋਵੇ, ਪਰਿਵਾਰ ਦੇ ਵਿੱਚ ਝਾਤੀ ਮਾਰ ਕੇ ਦੇਖੀਏ। ਹਾਂ, ਦੋ ਬੱਚੇ ਨੇ, ਇੱਕ ਜਿੱਦ ਕਰਦਾ ਏ ਕਿ ਮੈਂ ਆਹ ਖਿਡੌਣਾ ਲੈਣਾ ਏ, ਜਿੱਦੀ ਹੈ, ਰੋਂਦਾ ਏ ਤੇ ਉਹਨੂੰ ਲੈ ਦਿੱਤਾ ਜਾਂਦਾ ਏ। ਅਗਲੇ ਦਿਨ ਫੇਰ ਚੀਜ਼ ਮੰਗਦਾ ਏ, ਉਹਨੂੰ ਉਹ ਵੀ ਲਿਆ ਕੇ ਦੇਣੀ ਪੈਂਦੀ ਆ ਕਿਉਂਕਿ ਰੋਂਦਾ ਏ, ਰੋਟੀ ਨਹੀਂ ਖਾਂਦਾ। ਹੁਣ ਇੱਕ ਬੱਚਾ ਸਾਊ ਹੈ, ਰੋਂਦਾ ਨਹੀਂ ਹੈ, ਨਾ ਕੁਛ ਮੰਗਦਾ ਏ, ਉਹਨੂੰ ਬਸ ਕੀ ਚਾਹੀਦਾ ਏ ਕਿ ਪਾਪਾ ਮੇਰੇ ਨਾਲ ਖੇਡਣ, ਮੰਮੀ ਮੇਰੇ ਨਾਲ ਖੇਡਣ, ਬਸ ਮੇਰੇ ਕੋਲ ਰਹਿਣ। ਤੇ ਮਾਂ ਪਿਓ ਨੂੰ ਸੋਚਦੇ ਹੀ ਆ ਮਾਂ ਪਿਓ ਕਿ ਆਹ ਬੱਚਾ ਕੁਛ ਨਹੀਂ ਮੰਗਦਾ। ਫਿਰ ਮਾਂ ਪਿਓ ਕਹਿੰਦੇ ਨੇ, ਸੋਚਦੇ ਨੇ ਕਿ ਇਹਨੂੰ ਕੁਛ ਨਾ ਕੁਛ ਲੈ ਕੇ ਦਈਏ। ਫਿਰ ਉਹ ਕੋਈ ਵਧੀਆ ਜਿਹੀ ਚੀਜ਼ ਆਪਣੀ ਪਸੰਦ ਦੀ ਬੱਚੇ ਨੂੰ ਲੈ ਕੇ ਦਿੰਦੇ ਨੇ। ਮਿਲ ਉਹਨੂੰ ਵੀ ਜਾਂਦਾ ਹੈ, ਬਸ ਉਹਦਾ ਸਬਰ ਹੈ ਤੇ ਉਹਦਾ ਸਿਦਕ ਹੈ ਜਿਹੜਾ, ਉਹਦੇ ਕਰਕੇ ਮਾਂ ਪਿਓ ਦੀ ਵਧੇਰੇ ਖੁਸ਼ੀ ਉਸ ਬੱਚੇ 'ਤੇ ਹੁੰਦੀ ਹੈ ਜਿਹੜਾ ਮੰਗਦਾ ਹੀ ਨਹੀਂ ਕੁਛ। ਫਿਰ ਮਾਂ ਪਿਓ ਜਿਹੜੇ ਨੇ ਉਸ ਬੱਚੇ ਨਾਲ ਸਨੇਹ ਵੀ ਵਧੇਰੇ ਕਰਦੇ ਨੇ ਤੇ ਉਹਨੂੰ ਚੀਜ਼ ਵੀ ਮਿਲ ਜਾਂਦੀ ਹੈ। ਮਾਂ ਪਿਓ ਦੀ ਖੁਸ਼ੀ ਦੇ ਪਾਤਰ ਬਣਦੇ ਨੇ। ਸੋ ਇੱਦਾਂ ਸਾਧ ਸੰਗਤ ਜੀ, ਅਸੀਂ ਬਾਬਾ ਜੀ ਦੀ ਖੁਸ਼ੀ ਦੇ ਪਾਤਰ ਜੇ ਬਣਨਾ ਚਾਹੁੰਦੇ ਹਾਂ ਨਾ, ਦੁਨਿਆਵੀ ਚੀਜ਼ਾਂ ਮੰਗਣੀਆਂ ਜ਼ਰੂਰ ਨੇ, ਪਰ ਅਸੀਂ ਬਾਬਾ ਜੀ ਨੂੰ ਵੀ ਮੰਗਣਾ ਹੈ, ਬਾਬਾ ਜੀ ਦੇ ਪ੍ਰੇਮ ਨੂੰ ਵੀ ਮੰਗਣਾ ਹੈ। ਫਿਰ ਸਾਨੂੰ ਬਾਰ-ਬਾਰ ਮੰਗਣਾ ਨਹੀਂ ਪਏਗਾ, ਇੱਕੋ ਵਾਰੀ ਮੰਗਣਾ ਪਏਗਾ। ਤੇ ਸਾਧ ਸੰਗਤ ਜੀ, ਹਮੇਸ਼ਾ ਅਰਦਾਸ ਦੇ ਵਿੱਚ ਇੱਕ ਲਾਈਨ ਐਡ ਕਰ ਲਓ ਕਿ ਬਾਬਾ ਜੀ ਸਾਨੂੰ ਤਾਂ ਬਸ ਤੁਸੀਂ ਹੀ ਚਾਹੀਦੇ ਹੋ, ਦੁਨਿਆਵੀ ਚੀਜ਼ਾਂ ਹੋਰ ਵੀ ਦੇ ਸਕਦੇ ਨੇ, ਮਿਲ ਸਕਦੀਆਂ ਨੇ, ਪਰ ਬਾਬਾ ਜੀ ਸਾਨੂੰ ਸਿਰਫ ਤੁਸੀਂ ਚਾਹੀਦੇ ਹੋ, ਤੁਹਾਡੀ ਕਿਰਪਾ ਚਾਹੀਦੀ। ਗੁਰੂ ਸਾਹਿਬ ਸਾਨੂੰ ਤੁਸੀਂ ਚਾਹੀਦੇ ਹੋ, ਤੁਹਾਡੀ ਕਿਰਪਾ ਚਾਹੀਦੀ ਹੈ। ਸੋ ਇੱਦਾਂ ਸਾਧ ਸੰਗਤ ਜੀ, ਜਿਹਦੇ ਵੱਲ ਬਾਬਾ ਜੀ ਹੋ ਗਏ, ਗੁਰੂ ਸਾਹਿਬ ਹੋ ਗਏ, ਕਿਸੇ ਚੀਜ਼ ਦਾ ਘਾਟਾ ਨਹੀਂ ਰਹੇਗਾ। ਸਾਰੀਆਂ ਆਦ ਬਿਆਦ ਜਿੰਨੀਆਂ ਵੀ ਬਿਮਾਰੀਆਂ, ਰੋਗ, ਕਸ਼ਟ, ਰੋਣੇ ਧੋਣੇ ਸਾਰੇ ਕੋਹਾਂ ਦੂਰ ਭੱਜ ਜਾਣਗੇ। ਜਿੱਥੇ ਬਾਬਾ ਦੀਪ ਸਿੰਘ ਜੀ ਆ ਜਾਣ, ਜਿੱਥੇ ਸ਼ਹੀਦ ਸਿੰਘ ਆ ਜਾਣ, ਉੱਥੇ ਜੰਮ ਵੀ ਨਹੀਂ ਆ ਸਕਦੇ। ਕੁੱਲ ਬ੍ਰਹਿਮੰਡ ਦੀਆਂ ਸ਼ਕਤੀਆਂ ਜਿੱਥੇ ਇਕੱਠੀਆਂ ਹੁੰਦੀਆਂ ਨੇ ਨਾ, ਇੱਕ ਮੁਜੱਸਮਾ ਤਿਆਰ ਹੁੰਦਾ ਹੈ, ਠੀਕ ਆ। ਉਹ ਮੁਜੱਸਮਾ ਵੀ ਇੱਕ ਨਿੱਕਾ ਜਿਹਾ ਲੱਗਦਾ ਆ ਸ਼ਹੀਦ ਸਿੰਘਾਂ ਦੇ ਅੱਗੇ, ਕਿਉਂਕਿ ਸ਼ਹੀਦ ਸਿੰਘਾਂ ਦੀ ਸ਼ਕਤੀ, ਸ਼ਹੀਦ ਸਿੰਘਾਂ ਦੀ ਪਾਵਰ, ਸ਼ਹੀਦ ਸਿੰਘਾਂ ਦਾ ਰੁਤਬਾ ਇਸ ਬ੍ਰਹਿਮੰਡ ਦੀਆਂ ਕੁੱਲ ਸ਼ਕਤੀਆਂ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਕਿਉਂਕਿ ਇਹਨਾਂ ਨੂੰ ਥਾਪੜਾ ਮੇਰੇ ਦਸ਼ਮੇਸ਼ ਪਿਤਾ ਦਾ ਹੈ। ਸੋ ਸਾਧ ਸੰਗਤ ਜੀ, ਜਿਹੜੇ ਸ਼ਹੀਦ ਸਿੰਘਾਂ ਨਾਲ ਪ੍ਰੇਮ ਕਰਦੇ ਨੇ, ਸ਼ਹੀਦ ਸਿੰਘਾਂ ਦੀ ਵਡਿਆਈ ਕਰਦੇ ਨੇ, ਸ਼ਹੀਦ ਸਿੰਘ ਉਹਨਾਂ ਦਾ ਕਦੀ ਸਾਥ ਨਹੀਂ ਛੱਡਦੇ।
ਇੱਥੇ ਵੀ ਸਾਥ ਦਿੰਦੇ ਨੇ, ਅਗਲੇ ਥਾਂ ਜਾ ਕੇ ਵੀ ਫਿਰ ਉਹ ਸਾਥ ਨਹੀਂ ਛੱਡਦੇ। ਸੋ ਸ਼ਹੀਦਾਂ ਨਾਲ ਜੁੜਨ ਵਾਲੇ, ਸ਼ਹੀਦਾਂ ਨਾਲ ਪ੍ਰੇਮ ਕਰਨ ਵਾਲੇ ਇਹ ਸਮਝ ਲੈਣ ਕਿ ਉਹ ਕਦੀ ਇਕੱਲੇ ਨਹੀਂ ਹੈ। ਗੁਰੂ ਸਾਹਿਬ ਨੇ ਫਿਰ ਸ਼ਹੀਦ ਸਿੰਘਾਂ ਦੀ ਡਿਊਟੀ ਐਸੇ ਗੁਰਮੁਖ ਪਿਆਰਿਆਂ ਦੇ ਨਾਲ ਲਾਈ ਹੁੰਦੀ ਹੈ। ਸੰਗਤ ਜੀ, ਜੇ ਪ੍ਰੇਮ ਵੰਡਾਂਗੇ ਪ੍ਰੇਮ ਮਿਲੇਗਾ, ਦੁੱਖ ਵੰਡਾਂਗੇ ਦੁੱਖ ਮਿਲੇਗਾ। ਤੇ ਜੇ ਅਸੀਂ ਸਾਰਿਆਂ ਨੂੰ ਸੁਖੀ ਦੇਖਣਾ ਚਾਹਾਂਗੇ ਨਾ, ਤੇ ਅਸੀਂ ਵੀ ਕਦੀ ਦੁਖੀ ਨਹੀਂ ਹੋਵਾਂਗੇ। ਦੁੱਖ ਸਾਡੇ ਕੋਲ ਕਿਉਂ ਆਉਂਦਾ ਹੈ? ਕਿਉਂਕਿ ਅਸੀਂ ਦੂਜਿਆਂ ਦਾ ਬੁਰਾ ਸੋਚਦੇ ਹਾਂ, ਅਸੀਂ ਦੂਜਿਆਂ ਨੂੰ ਵੇਖ ਕੇ ਖੁਸ਼ ਨਹੀਂ ਹੁੰਦੇ। ਜੇ ਤੁਹਾਡੇ ਗੁਆਂਢੀ ਨੇ ਕੋਈ ਚੀਜ਼ ਲਿਆਂਦੀ ਆ ਤੇ ਤੁਹਾਡੇ ਮਨ ਦੇ ਵਿੱਚ ਸਾੜਾ ਆ ਗਿਆ ਨਾ, ਤੁਹਾਡੇ ਮਨ ਵਿੱਚ ਆ ਗਿਆ ਕਿ ਮੈਂ ਵੀ ਵੱਡੀ ਲਿਆਉਣੀ, ਇਹਨੇ ਕਿਉਂ ਵੱਡੀ ਲਿਆਂਤੀ, ਤੇ ਸਮਝ ਲੈਣਾ ਕਿ ਤੁਹਾਡੇ ਅੰਦਰ ਸ਼ਰਧਾ ਵਾਲਾ ਬੀਜ ਕੱਚਾ ਹੈ ਜੀ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਪੱਕੇ ਸ਼ਰਧਾਲੂ ਨਹੀਂ, ਕਿਉਂਕਿ ਪੱਕਾ ਸ਼ਰਧਾਲੂ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਵੀ ਹੋਏਗਾ ਨਾ, ਉਹ ਗੁਆਂਢੀ ਨੂੰ ਦੇਖ ਕੇ ਖੁਸ਼ ਹੋਏਗਾ, ਉਹਦੇ ਮੱਥੇ 'ਤੇ ਤਿਉੜੀ ਨਹੀਂ ਪਏਗੀ। ਗੁਆਂਢੀਆਂ ਨੂੰ ਦੇਖ ਕੇ ਮਨ ਦੇ ਵਿੱਚ ਹੋਏਗਾ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹਨਾਂ ਦੇ ਘਰ ਆਹ ਚੀਜ਼ ਆਈ। ਸੋ ਅਰਦਾਸਾਂ ਕਬੂਲ ਚਾਹੁੰਦੇ ਆ ਕਿ ਸਾਡੀਆਂ ਹੋਣ, ਪਹਿਲਾਂ ਗੁਆਂਢੀ ਲਈ ਅਰਦਾਸ ਕਰਨੀ ਸ਼ੁਰੂ ਕਰ ਦਿਓ ਕਿ ਮੇਰਾ ਗੁਆਂਢੀ ਸੁਖੀ ਰਵੇ, ਮੇਰਾ ਪਿੰਡ ਸੁਖੀ ਰਵੇ, ਮੇਰਾ ਇਲਾਕਾ ਸੁਖੀ ਰਵੇ। ਸਾਧ ਸੰਗਤ ਜੀ, ਜਦੋਂ ਮਨ ਦੇ ਵਿੱਚੋਂ ਵੈਰ, ਈਰਖਾ, ਦਵੈਸ਼ ਇਹ ਨਿਕਲ ਗਈ ਨਾ, ਸਮਝ ਲਓ ਕਿ ਤੁਹਾਡੀਆਂ ਅਰਦਾਸਾਂ ਉਦੋਂ ਕਬੂਲੀਆਂ ਜਾਣੀਆਂ। ਜੇ ਮਨ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਰਹਿਣ ਕਿ ਫਲਾਣਾ ਮਾੜਾ ਏ, ਫਲਾਣੇ ਦੇ ਘਰ ਇੱਦਾਂ ਹੋਣਾ ਚਾਹੀਦਾ ਆ, ਉਹਨੂੰ ਗੱਡੀ ਨਹੀਂ ਮਿਲਣੀ ਚਾਹੀਦੀ, ਉਹਦੀ ਕੋਠੀ ਛੋਟੀ ਰਹਿਣੀ ਚਾਹੀਦੀ ਆ, ਇਹਨੇ ਕਿਉਂ ਇੱਦਾਂ ਕਰ ਲਿਆ, ਮਨ ਦੇ ਵਿੱਚ ਜੈਲਸੀ ਆ ਗਈ, ਸਮਝ ਲਓ ਕਿ ਤੁਹਾਡੀਆਂ ਅਰਦਾਸਾਂ ਕਬੂਲ ਨਹੀਂ ਹੋਣੀਆਂ। ਚਾਹੇ ਤੁਸੀਂ ਦਿਹਾੜੀ ਦੀਆਂ 1000 ਅਰਦਾਸ ਕਰ ਲਓ, ਜਿੰਨੇ ਮਰਜ਼ੀ ਨੱਕ ਰਗੜ ਲਓ, ਮਨ ਦੇ ਵਿੱਚੋਂ ਈਰਖਾ, ਵੈਰ, ਦਵੈਸ਼ ਇਹ ਖਤਮ ਹੋਣੀ ਚਾਹੀਦੀ ਹੈ, ਫਿਰ ਅਰਦਾਸਾਂ ਕਬੂਲ ਹੋਣਗੀਆਂ। ਤੇ ਸਾਧ ਸੰਗਤ ਜੀ, ਦਾਸ ਨੇ ਕੁਛ ਦਿਨ ਪਹਿਲਾਂ ਆਪਣਾ WhatsApp number share ਕੀਤਾ ਸੀ। ਸੋ ਬਾਰ-ਬਾਰ ਰਿਕੁਐਸਟ ਆਪ ਸਭ ਦੇ ਚਰਨਾਂ ਦੇ ਵਿੱਚ ਕੀਤੀ ਸੀ ਕਿ ਕਿਰਪਾ ਕਰਕੇ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ ਜਾਂ ਵੋਇਸ ਮੈਸੇਜ ਕਰ ਸਕਦੇ ਹੋ, ਕਿਉਂਕਿ ਸਾਧ ਸੰਗਤ ਪਰਸਨਲ ਲਾਈਫ ਹਰ ਕਿਸੇ ਦੀ ਹੁੰਦੀ ਹੈ ਤੇ ਕੁਛ ਬਿਜੀ ਸ਼ਡਿਊਲ ਸੀ ਕੁਛ ਦਿਨਾਂ ਤੋਂ, ਜਿਸ ਕਰਕੇ ਕੋਸ਼ਿਸ਼ ਰਹੀ ਕਿ ਸਭ ਦੇ ਰਿਪਲਾਈ ਕੀਤੇ ਜਾਣ। ਪਰ ਸਾਧ ਸੰਗਤ ਜੀ, ਬਾਰ-ਬਾਰ ਅਣਗਿਣਤ ਕਾਲਸ ਆਈਆਂ, ਨਹੀਂ ਚੁੱਕੀਆਂ ਜਾ ਸਕਦੀਆਂ, ਹਰ ਕਿਸੇ ਨਾਲ ਗੱਲ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਆਪ ਜੀ WhatsApp 'ਤੇ ਮੈਸੇਜ ਜ਼ਰੂਰ ਕਰ ਦਿਆ ਕਰੋ, ਵੋਇਸ ਮੈਸੇਜ ਕਰ ਦਿਆ ਕਰੋ, ਪਲੀਜ਼ ਕਾਲਸ ਤੋਂ ਗੁਰੇਜ਼ ਕਰ ਦਿਆ ਕਰੋ। ਆਪ ਜੀ ਪਹਿਲਾਂ ਪ੍ਰੋਬਲਮ ਆਪਣੀ ਸ਼ੇਅਰ ਕਰ ਲਿਆ ਕਰੋ, ਫਿਰ ਜ਼ਿਆਦਾ ਜ਼ਰੂਰੀ ਹੋਏਗਾ ਤੇ ਮੈਂ ਆਪ ਕਾਲ ਕਰ ਲਾਂਗਾ। ਸਾਧ ਸੰਗਤ ਜੀ, ਸੋ ਸ਼ਹੀਦੀ ਦੇਗ ਬਾਰੇ ਸੰਗਤਾਂ ਜਾਣੂ ਬਹੁਤ ਹੋਈਆਂ। ਆ ਕੁਛ ਦਿਨਾਂ ਤੋਂ, ਕੁਛ ਸਮੇਂ ਤੋਂ ਸ਼ਹੀਦੀ ਦੇਗ ਹੈ ਜੋ ਉਹਦੀ ਤਾਕਤ, ਉਹਦੀ ਮਹਿਮਾ ਦਾ, ਉਹਦੀ ਮਹਾਨਤਾ ਦਾ ਸੰਗਤ ਨੂੰ ਪਤਾ ਚੱਲਿਆ ਕਿ ਜਿੱਥੇ ਸੁਨਹਿਰਾ ਸਲੋਤਰ ਆ ਜਾਂਦਾ ਹੈ ਨਾ, ਜਿੱਥੇ ਗੁਰੂ ਕੇ ਸਿੰਘ ਲਾਡਲੀਆਂ ਫੌਜਾਂ ਸ਼ਹੀਦੀ ਦੇਗ ਦੇ ਰਗੜੇ ਲਾ ਦਿੰਦੀਆਂ ਨੇ ਨਾ, ਆਦਿ ਬਿਆਦ ਉੱਥੋਂ ਕੋਹਾਂ ਦੂਰ ਭੱਜ ਜਾਂਦੀਆਂ ਨੇ। ਵੱਡੇ ਵੱਡੇ ਰੋਗ ਕੋਹਾਂ ਦੂਰ ਭੱਜ ਜਾਂਦੇ ਨੇ। ਕੋਈ ਵੀ ਮੋਰਚਾ, ਕਿਸੇ ਦਾ ਵਿਆਹ ਨਹੀਂ ਹੁੰਦਾ, ਕਿਸੇ ਦੇ ਘਰ ਔਲਾਦ ਨਹੀਂ, ਕਿਸੇ ਦੇ ਘਰ ਰੋਗ ਹੈ ਹਟਦਾ ਨਹੀਂ, ਕਿਸੇ ਦੇ ਘਰ ਸ਼ਰਾਬ ਨਸ਼ਾ ਵੜਿਆ ਹੋਇਆ ਹੈ ਹਟਦਾ ਨਹੀਂ, ਕਿਸੇ ਦੇ ਘਰ ਬੁਰੀਆਂ ਆਤਮਾਵਾਂ ਨੇ ਨਹੀਂ ਜੀਣ ਦਿੰਦੀਆਂ, ਕਿਸੇ ਨੂੰ ਡਿਪਰੈਸ਼ਨ ਹੈ, ਕਿਸੇ ਦੇ ਘਰ ਵਿੱਚ ਕਲੇਸ਼ ਹੈ, ਕੋਈ ਆਤਮਿਕ ਦੁਖੀ ਹੈ, ਕੋਈ ਸਰੀਰਕ ਦੁਖੀ ਹੈ। ਰੋਗ ਬੜੇ ਤਰੀਕੇ ਦੇ ਨੇ। ਸਾਧ ਸੰਗਤ ਜੀ, ਸ਼ਹੀਦੀ ਦੇਗ ਦਾ ਰਗੜਾ ਲਵਾਓ ਜਿੱਥੇ ਗੁਰੂ ਕੇ ਸਿੰਘ ਵਸਦੇ ਹੋਣ, ਜਿੱਥੇ ਵੀ ਗੁਰੂ ਕਾ ਖਾਲਸਾ ਹੈ, ਸ਼ਹੀਦੀ ਦੇਗ ਦੀ ਰਸਦ ਦੇ ਦਿਆ ਕਰੋ। ਹੁਣ ਰਸਦ ਬਾਰੇ ਬਾਰ-ਬਾਰ ਸੰਗਤ ਪੁੱਛਦੀ ਹੈ, ਉਹ ਕੀ ਹੁੰਦਾ ਹੈ, ਰਸਦ ਵਿੱਚ ਕੀ ਕੀ ਹੈ? ਸਾਧ ਸੰਗਤ ਜੀ, ਰਸਦ ਵਿੱਚ ਬਦਾਮ, ਹਰੀ ਇਲਾਇਚੀ, ਕਾਲੀ ਮਿਰਚ, ਮਗਜ, ਖੰਡ, ਸਾਧ ਸੰਗਤ ਜੀ ਤੇ ਖਸਖਾਸ, ਇਹ ਚੀਜ਼ਾਂ ਹੁੰਦੀਆਂ ਨੇ। ਬਾਕੀ ਸ਼ਰਧਾ ਮੁਤਾਬਿਕ ਤੁਸੀਂ ਜਿੱਥੇ ਵੀ ਸ਼ਹੀਦੀ ਦਲ ਨਿਹੰਗ ਸਿੰਘਾਂ ਦੇ ਹੋਣ, ਉੱਥੇ ਤੁਸੀਂ ਭੇਟਾ ਕਰ ਸਕਦੇ ਹੋ ਉਹਨਾਂ ਨੂੰ ਤੇ ਉਹਨਾਂ ਨੂੰ ਬੇਨਤਾ ਕਰ ਸਕਦੇ ਹੋ ਕਿ ਅਰਦਾਸ ਕਰੋ। ਉੱਦਾਂ ਸ਼ਹੀਦਾਂ ਸਾਹਿਬ ਦੇ ਜਦੋਂ ਅਸੀਂ ਤਰਨਤਾਰਨ ਵਾਲੀ ਸਾਈਡ ਨੂੰ ਜਾਂਦੇ ਹਾਂ, ਉੱਥੇ ਅਸਥਾਨ ਹੁੰਦਾ ਟਾਹਲਾ ਸਾਹਿਬ, ਬਾਬਾ ਨੌਧ ਸਿੰਘ ਦੀ ਸਮਾਧ। ਦੋਨਾਂ ਸਥਾਨਾਂ 'ਤੇ ਸ਼ਹੀਦੀ ਦੇਗ ਦੇ ਰਗੜੇ ਲੱਗਦੇ ਨੇ। ਉੱਥੇ ਤੁਸੀਂ ਰਸਦ ਚੜ੍ਹਾ ਸਕਦੇ ਹੋ ਆਪਣੀ ਸ਼ਰਧਾ ਮੁਤਾਬਿਕ। ਹੁਣ ਕੋਈ ਘੱਟ ਤੋਂ ਘੱਟ ਜੇ ਚਾਹੇ, ਕਿਉਂਕਿ ਸਾਰੇ ਇੱਕੋ ਜਿਹੇ ਸਭ ਨੂੰ ਮਤਲਬ ਸਮਰੱਥਾ ਨਹੀਂ ਹੁੰਦੀ ਸਭ ਦੀ ਇੱਕੋ ਜਿਹੀ, ਤੇ ਆਪਣੀ ਸ਼ਰਧਾ ਦੇ ਮੁਤਾਬਿਕ ਜੇ ਚਾਹੇ ਕਿ ਮੈਂ ਬਾਰ-ਬਾਰ ਸਮਾਨ ਇਕੱਠਾ ਨਹੀਂ ਕਰ ਸਕਦਾ, ਤੇ ਉੱਥੇ ਟਾਹਲਾ ਸਾਹਿਬ ਤੋਂ ਹੀ ਮਿਲ ਜਾਂਦੀ ਰਸਦ। ਉਹਨਾਂ ਬਣਾਈ ਹੁੰਦੀ ਆ, ਉਹ ਤੁਹਾਨੂੰ ਦੇ ਦਿੰਦੇ ਆ। 750 ਰੁਪਏ ਦੀ ਸ਼ਾਇਦ ਇੰਨੇ ਕੁ ਦੀ ਬਣਦੀ ਆ। ਉੱਥੋਂ ਤੁਸੀਂ ਬਣੀ ਬਣਾਈ ਰਸਦ ਲੈ ਸਕਦੇ ਹੋ, ਉੱਥੇ ਭੇਟਾ ਕਰਾ ਕੇ ਅਰਦਾਸ ਬੇਨਤੀ ਕਰਾ ਸਕਦੇ ਆ। ਜਾਂ ਫਿਰ ਤੁਸੀਂ ਆਪਣੀ ਸ਼ਰਧਾ ਦੇ ਮੁਤਾਬਿਕ ਅੱਧਾ ਕਿਲੋ ਦੀ ਰਸਦ ਬਾਹਰੋਂ ਲੈ ਸਕਦੇ ਆ ਜਾਂ ਉੱਥੋਂ ਕਰਾ ਸਕਦੇ ਆ। ਕਿਲੋ ਦੀ ਵੀ ਕਰਾ ਸਕਦੇ ਆ, 5 ਕਿਲੋ, 10 ਕਿਲੋ, ਜਿੰਨੀ ਤੁਹਾਡੀ ਸ਼ਰਧਾ ਤੇ ਸਮਰੱਥਾ ਹੈ ਤੁਸੀਂ ਕਰਾ ਸਕਦੇ ਆ। ਤੇ ਸ਼ਹੀਦ ਸਿੰਘਾਂ ਦੇ ਅੱਗੇ ਕੀਤੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ।
ਤੇ ਸ਼ਹੀਦ ਸਿੰਘਾਂ ਦੀ ਖੁਰਾਕ ਹੈ ਸ਼ਹੀਦੀ ਦੇਗ। ਜਿੱਦਾਂ ਗੁਰੂ ਸਾਹਿਬ ਨੂੰ ਕੜਾਹ ਪ੍ਰਸ਼ਾਦ ਦਾ ਭੋਗ ਲੱਗਦਾ ਹੈ, ਸ਼ਹੀਦ ਸਿੰਘਾਂ ਨੂੰ ਸ਼ਹੀਦੀ ਦੇਗ ਦਾ ਲੱਗਦਾ ਹੈ। ਤੇ ਸਾਧ ਸੰਗਤ ਜੀ, ਸ਼ਹੀਦੀ ਦੇਗ ਦਾ ਰਗੜਾ ਲਵਾਓ, ਸਾਰੇ ਅੜੇ ਹੋਏ ਕਾਰਜ ਹੋ ਜਾਣਗੇ, ਸਾਰੀਆਂ ਬਿਮਾਰੀਆਂ ਦੂਰ ਭੱਜਣਗੀਆਂ। ਵੱਡੇ ਵੱਡੇ ਕਾਰਜ ਜਿਹੜੇ ਕਾਫੀ ਸਮੇਂ ਤੋਂ ਅੜੇ ਨੇ, ਗੁਰੂ ਸਾਹਿਬ ਕਿਰਪਾ ਕਰਨਗੇ, ਸਭ ਤੇ ਦੂਰ ਹੋਣਗੇ। ਸੋ ਸਾਧ ਸੰਗਤ ਜੀ, ਹੁਣ ਇੱਕ ਸ਼ਬਦ ਦਾਸ ਸਾਂਝਾ ਕਰੇਗਾ। ਹੁਣ ਜਿਹੜੇ ਕਹਿੰਦੇ ਨੇ ਸਾਨੂੰ ਡਿਪਰੈਸ਼ਨ ਹੈ, ਡਿਪਰੈਸ਼ਨ ਤੋਂ ਸਾਰੀ ਦੁਨੀਆ ਲਗਭਗ ਪਰੇਸ਼ਾਨ ਹੈ, ਦਵਾਈਆਂ ਖਾ ਕੇ ਸੌਂਦੇ ਨੇ। ਜਿਨ੍ਹਾਂ ਦਾ ਮਨ ਸ਼ਾਂਤ ਨਹੀਂ ਹੈ, ਮਨ ਦੇ ਵਿੱਚ ਅਸ਼ਾਂਤੀ ਹੈ, ਤੇ ਉਹ ਚਾਹੁੰਦੇ ਨੇ ਕਿ ਮਨ ਜਿਹੜਾ ਸ਼ਾਂਤ ਹੋਵੇ, ਡਿਪਰੈਸ਼ਨ ਦੂਰ ਹੋਵੇ ਤੇ ਮੈਂ ਨਾਰਮਲ ਲਾਈਫ ਜੀਵਾਂ, ਉਹ ਇਸ ਸ਼ਬਦ ਦਾ ਜਾਪ ਕਰੇ। ਉਹ ਸ਼ਬਦ ਕੀ ਹੈ? ਬਿਲਾਵਲ ਮਹੱਲਾ ਪੰਜਵਾਂ। ਗੋਬਿੰਦ ਸਿਮਰੋ ਹੋਆ ਕਲਿਆਣ, ਮਿਟੀ ਉਪਾਦ ਭਇਆ ਸੁਖ ਸਾਚਾ, ਅੰਤਰ ਜਾਮੀ ਸਿਮਰਿਆ ਜਾਣ। ਰਹਾਉ। ਜਿਸ ਕੈ ਜੀ ਤਿਨ ਕੀਏ ਸੁਖਾਲੇ, ਭਗਤ ਜਨਾ ਕੋ ਸਾਚਾ ਤਾਨ। ਦਾਸ ਆਪਣੇ ਕੀ ਆਪੇ ਰਾਖੀ, ਭੈ ਭੰਜਨ ਊਪਰ ਕਰਤੇ ਮਾਨ। ਪਈ ਮਿਤਰਾਈ ਮਿਟੀ ਬੁਰਾਈ, ਦੁਸ਼ਟ ਦੂਤ ਹਰ ਕਾਢੇ ਸ਼ਾਨ। ਸੂਖ ਸਹਿਜ ਆਨੰਦ ਘਨੇਰੈ, ਨਾਨਕ ਜੀਵੈ ਹਰ ਗੁਣ ਹੈ ਵਖਾਨ। ਇਹ ਸ਼ਬਦ ਸਾਧ ਸੰਗਤ ਜੀ, ਇਹਦਾ ਜਾਪ ਘੱਟੋ ਘੱਟ ਇੱਕ ਦਿਨ ਵਿੱਚ ਇੱਕ ਮਾਲਾ ਕਰਨੀ, 108 ਮਣਕਿਆਂ ਵਾਲੀ ਮਾਲਾ, ਸੋ ਯਾਨੀ ਕਿ 108 ਵਾਰੀ ਇਸ ਦਾ ਡੇਲੀ ਜਾਪ ਕਰਨਾ। ਮਾਲਾ ਲੈ ਲਓ 108 ਜਿਹਦੇ ਮਣਕੇ ਹੁੰਦੇ ਨੇ, ਸੋ ਇੱਕ ਮਾਲਾ ਡੇਲੀ ਕਰਨੀ ਤੇ ਲਗਾਤਾਰ 40 ਦਿਨ ਮਾਲਾ ਕਰੋ। ਇੱਕ ਮਾਲਾ ਡੇਲੀ 40 ਦਿਨ ਕਰਨੀ ਤੇ ਲਾਗੇ ਜਲ ਰੱਖ ਲਓ ਤੇ ਇੱਕ ਸੁੱਚੇ ਵਸਤਰ ਪਹਿਨ ਕੇ ਸੁੱਚੀ ਜਗ੍ਹਾ ਜਿੱਥੇ ਸੁੱਚਾ ਵਸਤਰ ਥੱਲੇ ਹੇਠਾਂ ਵਿਛਾ ਕੇ ਇੱਕ ਸਮਾਂ ਰੱਖ ਲਓ। ਦਿਨ ਵਿੱਚ ਕੋਈ ਵੀ ਸਮਾਂ ਹੋ ਸਕਦਾ, ਅੰਮ੍ਰਿਤ ਵੇਲਾ ਹੋਵੇ, ਸੁਬਾਹ ਦਾ ਟਾਈਮ ਹੋਵੇ, ਸੂਰਜ ਚੜ੍ਹਨ ਤੋਂ ਪਹਿਲਾਂ ਦਾ ਹੋਵੇ ਤੇ ਵਧੀਆ, ਹੋਰ ਵਧੀਆ। ਨਹੀਂ ਤੇ ਜਦੋਂ ਤੁਹਾਨੂੰ ਸਮਾਂ ਮਿਲਦਾ ਤੁਸੀਂ ਇੱਕ ਸਮਾਂ ਰੱਖ ਲਓ, ਡੇਲੀ ਉਸੇ ਸਮੇਂ ਤੇ ਕਰਨਾ। 40 ਦਿਨ ਕਰੋ, ਗੁਰੂ ਸਾਹਿਬ ਦੀ ਕਿਰਪਾ ਹੋਏਗੀ, ਸਾਰੇ ਮਨ ਦੇ ਰੋਗ, ਮਨ ਦੀਆਂ ਟੈਨਸ਼ਨਾਂ, ਡਿਪਰੈਸ਼ਨ ਦੂਰ ਹੋਏਗਾ ਤੇ ਮਨ ਸ਼ਾਂਤ ਹੋਏਗਾ। ਕਿਉਂਕਿ ਬਾਣੀ ਵਿੱਚ ਹਰ ਇੱਕ ਚੀਜ਼ ਦਾ ਇਲਾਜ ਹੈ। ਵੱਡੇ ਤੋਂ ਵੱਡੇ ਰੋਗ ਦਾ ਇਲਾਜ ਬਾਣੀ ਕਰ ਸਕਦੀ ਹੈ, ਜੇ ਬਾਣੀ ਮਰਿਆਦਾ ਦੇ ਅਨੁਸਾਰ ਪੜ੍ਹੀ ਜਾਵੇ। ਜਿਵੇਂ ਸਾਧ ਸੰਗਤ ਜੀ ਦਵਾਈ ਹੈ, ਮੈਡੀਸਨ ਹੈ, ਡਾਕਟਰ ਪਹਿਲਾਂ ਤੁਹਾਨੂੰ ਦੱਸਦਾ ਹੈ ਕਿ ਆਹ ਦਵਾਈ ਇਸ ਟਾਈਮ ਖਾਣੀ ਹੈ, ਆਹ ਇਸ ਟਾਈਮ ਖਾਣੀ ਹੈ ਤੇ ਆਹ ਚੀਜ਼ ਦਾ ਪਰਹੇਜ਼ ਕਰਨਾ ਹੈ। ਸਾਧ ਸੰਗਤ ਜੀ, ਜੇ ਅਸੀਂ ਮੈਡੀਸਨ ਮਰਿਆਦਾ ਦੇ ਵਿੱਚ ਰਹਿ ਕੇ ਖਾਵਾਂਗੇ ਜਿਵੇਂ ਡਾਕਟਰ ਨੇ ਦੱਸਿਆ ਹੈ, ਤੇ ਉਹ ਲਾਭ ਦੇਵੇਗੀ ਕਿ ਨਹੀਂ ਦੇਵੇਗੀ? ਜ਼ਰੂਰ ਦੇਵੇਗੀ। ਸੇਮ ਇਸੇ ਤਰੀਕੇ ਨਾਲ ਬਾਣੀ ਜੇ ਅਸੀਂ ਮਰਿਆਦਾ ਦੇ ਅਨੁਸਾਰ ਪੜ੍ਹਾਂਗੇ ਤਾਂ ਹੀ ਸਾਨੂੰ ਲਾਭ ਹੋਏਗਾ, ਨਹੀਂ ਤੇ ਕੋਈ ਲਾਭ ਨਹੀਂ। ਮਰਿਆਦਾ ਦੇ ਵਿੱਚ ਰਹਿ ਕੇ ਬਾਣੀ ਪੜ੍ਹੀ ਸਾਨੂੰ ਜ਼ਰੂਰ ਲਾਭ ਦੇਵੇਗੀ, ਸਾਡੇ ਵੱਡੇ ਤੋਂ ਵੱਡੇ ਰੋਗ ਦੂਰ ਕਰੇਗੀ। ਸੋ ਸ਼ਹੀਦ ਸਿੰਘ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ। ਸੋ ਹਮੇਸ਼ਾ ਸ਼ਹੀਦ ਸਿੰਘਾਂ ਦੇ ਅੱਗੇ ਸ਼ੁਕਰਾਨੇ ਕਰਨੇ, ਗੁਰੂ ਸਾਹਿਬ ਦੇ ਅੱਗੇ ਸ਼ੁਕਰਾਨੇ ਕਰਨੇ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਿਆ ਕਰੋ, ਮੂਲ ਮੰਤਰ ਦੇ ਜਾਪ ਕਰਿਆ ਕਰੋ। ਸਾਧ ਸੰਗਤ ਜੀ, ਮੂਲ ਮੰਤਰ ਜੋ ਹੈ ਮਹਾ ਮੰਤਰ ਹੈ। ਜੇ ਕੁਛ ਹੋਰ ਨਹੀਂ ਪੜ੍ਹ ਸਕਦੇ, ਹੋਰ ਬਾਣੀ ਨਹੀਂ ਆਉਂਦੀ, ਹੋਰ ਸ਼ਬਦ ਦਾ ਜਾਪ ਨਹੀਂ ਕਰਨਾ ਆਉਂਦਾ, ਤੇ ਸਾਧ ਸੰਗਤ ਜੀ ਮੂਲ ਮੰਤਰ ਦੇ ਜਾਪ ਜਿੰਨੇ ਕਰ ਸਕਦੇ ਤੁਸੀਂ, ਉੱਦਾਂ ਖੁੱਲ੍ਹੇ ਜੇ ਰੱਖਣੇ ਆ ਤੁਸੀਂ ਦਿਨ 'ਚ ਕਿਸੇ ਵੀ ਸਮੇਂ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਆ ਕਿ ਕਿਸੇ ਖਾਸ ਮਕਸਦ ਵਾਸਤੇ ਜਾਪ ਰੱਖਣਾ ਹੈ, ਕੋਈ ਕੰਮ ਅੜਿਆ ਤੇ ਮਕਸਦ ਤੁਹਾਡਾ ਵੱਡਾ ਏ, ਖਾਸ ਮਕਸਦ ਹੈ ਤੇ ਚਾਹੁੰਦੇ ਹੋ ਕਿ ਅੜਿਆ ਹੋਇਆ ਕਾਰਜ ਸਿੱਧ ਹੋਵੇ, ਇੱਕ ਸਮਾਂ ਰੱਖ ਲਓ ਅੰਮ੍ਰਿਤ ਵੇਲੇ ਦਾ, ਕੋਈ ਵੀ 5 ਵਜੇ, 4 ਵਜੇ, 3 ਵਜੇ, ਸੂਰਜ ਚੜ੍ਹਨ ਤੋਂ ਪਹਿਲਾਂ, ਤੇ ਜਾਪ ਸ਼ੁਰੂ ਕਰਨਾ। ਇਹ ਜਿੰਨਾ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਆ, 108 ਮਣਕਿਆਂ ਵਾਲੀ ਮਾਲਾ ਲੈ ਲੈਣੀ ਤੇ ਜਾਪ ਕਰਨਾ ਨਿਰੰਤਰ ਬਿਨਾਂ ਨਾਗੇ ਦੇ, ਤੇ ਦੇਖਣਾ ਕੈਸੀ ਬਰਕਤ ਹੈ ਇਸ ਮੰਤਰ ਦੇ ਵਿੱਚ। ਬੜੇ ਬਾਬੇ ਨੇ ਮੰਤਰ ਲਿਖ ਕੇ ਦੇ ਦੇਣਗੇ ਤੁਹਾਨੂੰ, ਆਹ ਮੰਤਰ ਦਾ ਜਾਪ ਕਰੋ, ਆਹ ਹੋ ਜਾਏਗਾ, ਕੁਛ ਨਹੀਂ ਹੁੰਦਾ। ਕਿਉਂਕਿ ਜੋ ਇਹ ਮੰਤਰ ਹੈ ਨਾ ਮੂਲ ਮੰਤਰ, ਇਹ ਮਹਾ ਮੰਤਰ ਹੈ, ਇਹ ਕਿਸੇ ਇਨਸਾਨ ਦਾ ਨਹੀਂ, ਇਹ ਅਕਾਲ ਪੁਰਖ ਵਾਹਿਗੁਰੂ ਦੇ ਰਸਨਾ ਤੋਂ ਨਿਕਲਿਆ ਹੋਇਆ ਹੈ। ਤੇ ਮੂਲ ਮੰਤਰ ਜਿਹੜਾ ਹੈ ਕਿੱਥੋਂ ਤੱਕ ਪੜ੍ਹਨਾ ਹੈ? ਮੂਲ ਮੰਤਰ ਪੜ੍ਹਨਾ ਹੈ ਨਾਨਕ ਹੋਸੀ ਭੀ ਤੱਕ। ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਗੁਰੂ ਸਾਹਿਬ ਕਿਰਪਾ ਕਰਨਗੇ, ਸਭ ਕਾਰਜ ਸਿੱਧ ਹੋਣਗੇ। ਸਾਧ ਸੰਗਤ ਜੀ, ਸਾਧ ਸੰਗਤ ਜੀ, ਅਸੀਂ ਨਿੱਤਾਂ ਬੱਧੇ ਸਾਖੀਆਂ, ਹੱਡ ਬੀਤੀਆਂ ਸ਼ਹੀਦ ਸਿੰਘਾਂ ਦੀਆਂ ਸਾਂਝੀਆਂ ਕਰਦੇ ਹਾਂ। ਜਿਹੜੀ ਹੱਡ ਬੀਤੀ ਅਸੀਂ ਅੱਜ ਸਾਂਝੀ ਕਰਨ ਲੱਗੇ ਹਾਂ ਨਾ, ਉਹ ਦਾਸ ਨੂੰ ਜਿਸ ਮਾਤਾ ਨਾਲ ਇਹ ਹੱਡ ਬੀਤੀ ਵਾਪਰੀ, ਉਹ ਮਾਤਾ ਨੇ ਹੀ ਦੱਸੀ ਸੀ ਜਦੋਂ ਦਾਸ ਨਵਾਂ ਨਵਾਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ ਸੀ, ਕਾਫੀ ਸਾਲ ਹੋ ਗਏ ਆ। ਸੋ ਸਾਧ ਸੰਗਤ ਜੀ, ਮੈਂ ਜਦੋਂ ਬਾਬਾ ਦੀਪ ਸਿੰਘ ਨੇ ਮੇਰੇ ਕੋਲ ਸੇਵਾ ਲਈ ਸੀ, ਦਾਸ ਜਾਂਦਾ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ, ਤੇ ਇੱਕ ਮਾਤਾ ਨਾਲ ਉੱਥੇ ਮੁਲਾਕਾਤ ਹੋਈ, ਕਾਫੀ ਬਜ਼ੁਰਗ ਮਾਤਾ ਦੀ ਉਮਰ ਉਦੋਂ ਹੋਏਗੀ 80 ਤੋਂ ਅਬਵ ਹੀ ਹੋਏਗੀ। ਤੇ ਮਾਤਾ ਨੂੰ ਬਾਣੀ ਪੜ੍ਹਨੀ ਨਹੀਂ ਸੀ ਆਉਂਦੀ। ਮਾਤਾ ਉੱਥੇ ਬੈਠ ਕੇ ਮਾਲਾ ਨਾਲ ਮੂਲ ਮੰਤਰ ਦਾ ਜਾਪ ਕਰਦੀ ਹੁੰਦੀ ਸੀ।
ਤੇ ਮਾਤਾ ਜਿੱਦਾਂ ਮਤਲਬ ਜਦੋਂ ਅਸੀਂ ਜਪਜੀ ਸਾਹਿਬ ਦੇ ਪਾਠ ਕਰਦੇ ਹਾਂ, ਚੌਪਈ ਸਾਹਿਬ ਦੇ ਪਾਠ ਤੋਂ ਉਪਰੰਤ ਥੋੜ੍ਹਾ ਟਾਈਮ ਰੈਸਟ ਵਾਸਤੇ ਦਿੰਦੇ ਨੇ ਜਲ ਪਾਣੀ ਛਕਣ ਨੂੰ। ਤੇ ਉੱਥੇ ਸਾਧ ਸੰਗਤ ਜੀ ਉਹ ਮਾਤਾ ਨੇ ਵਿਚਾਰ ਸਾਂਝੇ ਕਰਨੇ ਤੇ ਮਾਤਾ ਦੀ ਜਿਹੜੇ ਗੱਲਾਂ ਸੀ ਉਹ ਇੰਨੀਆਂ ਗਿਆਨ ਵਾਲੀਆਂ, ਤੇ ਜਿਵੇਂ ਮਾਤਾ ਪਤਾ ਨਹੀਂ ਕਿੰਨਾ ਕੁ ਪੜ੍ਹੀ ਹੋਵੇ, ਇੰਨੀ ਸੋਝੀ ਪਰਮਾਤਮਾ ਨੇ ਬਖਸ਼ੀ ਸੀ ਮਾਤਾ ਨੂੰ। ਉਹ ਮਾਤਾ ਜਿਹੜੀ ਸੀ, ਮਾਤਾ ਨੇ ਦੱਸਿਆ ਕਿ ਮੇਰੀ ਜਿਹੜੀ ਆ ਬਾਂਹ ਹੈ ਨਾ, ਉਹ ਮਾਤਾ ਕਹਿੰਦੀ ਸੀ ਇਹ ਮੈਨੂੰ ਬਚਪਨ ਤੋਂ ਪ੍ਰੋਬਲਮ ਸੀ ਕਿ ਬਾਂਹ ਮੇਰੀ ਬਿਲਕੁਲ ਵਿੰਗੀ ਸੀ, ਮਤਲਬ ਮੇਰਾ ਹੱਥ, ਮੈਂ ਸੱਜਾ ਹੱਥ ਜਿਹੜਾ ਸੀ ਬਿਲਕੁਲ ਵਿੰਗਾ ਸੀ, ਮੈਂ ਖੱਬੇ ਹੱਥ ਨਾਲ ਰੋਟੀ ਖਾਂਦੀ ਸੀ, ਮੇਰੀ ਬੁਰਕੀ ਨਹੀਂ ਸੀ ਫੜੀ ਜਾਂਦੀ, ਵੀ ਬਾਂਹ ਮੇਰੀ ਵਿੰਗੀ ਨਹੀਂ ਸੀ ਹੁੰਦੀ ਬਿਲਕੁਲ, ਮਤਲਬ ਪਰੇਸ਼ਾਨ ਸੀ ਮੈਂ, ਸਾਰੀ ਉਮਰ ਇੱਦਾਂ ਰਹੀ। ਪਰ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ 'ਤੇ ਅਰਦਾਸ ਕੀਤੀ, ਕਹਿੰਦੀ ਜਵਾਨੀ ਸਾਰੀ ਮੈਂ ਇੱਦਾਂ ਕੱਢੀ, ਪਰ ਜਦੋਂ ਮੈਂ ਕਹਿੰਦੀ ਕਿ ਬਾਬਾ ਦੀਪ ਸਿੰਘ ਦੇ ਨਾਲ ਜੁੜੀ, ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ, ਬਾਬਾ ਦੀਪ ਸਿੰਘ ਨੇ ਮੇਰੇ ਕੋਲ ਸੇਵਾ ਲਈ। ਮਾਤਾ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਨੂੰ ਬੇਨਤੀ ਕੀਤੀ, ਬਾਬਾ ਦੀਪ ਸਿੰਘ ਦੇ ਚਰਨਾਂ ਕਿ ਬਾਬਾ ਜੀ ਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਵੀ ਚਾਹੁੰਦੀ ਚੁਪਹਿਰਾ ਸਾਹਿਬ 'ਤੇ ਹਾਜ਼ਰੀ ਪੜ੍ਹਾਂ। ਕਹਿੰਦੀ ਕਿ ਮੈਂ ਉੱਥੇ ਕਿਸੇ ਗੁਰਮੁਖ ਪਿਆਰੇ ਨਾਲ ਵਿਚਾਰ ਕੀਤੀ, ਗੱਲ ਕੀਤੀ ਕਿ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਚੁਪਹਿਰਾ ਕਿਵੇਂ ਕੱਟਾਂ। ਕਹਿੰਦੇ ਕਿ ਉਹ ਗੁਰਮੁਖ ਪਿਆਰਿਆਂ ਨੇ ਮੈਨੂੰ ਦੱਸਿਆ ਕਿ ਮਾਤਾ ਤੁਸੀਂ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ ਉੱਥੇ ਬੈਠ ਕੇ, ਤੁਹਾਡੀ ਹਾਜ਼ਰੀ ਬਾਬਾ ਦੀਪ ਸਿੰਘ ਨੇ ਲਾ ਲੈਣੀ ਆ। ਅਤੇ ਉਹ ਮਾਤਾ ਕਹਿੰਦੀ ਕਿ ਮੈਂ ਇੱਦਾਂ ਫਿਰ ਮੂਲ ਮੰਤਰ ਦਾ ਜਾਪ ਕਰਨਾ। ਅਤੇ ਕਹਿੰਦੀ ਕਿ ਮੇਰਾ ਮਨ ਕੀਤਾ ਕਿ ਮੂਲ ਮੰਤਰ ਤਾਂ ਮੈਂ ਕਿਤੇ ਬੈਠ ਕੇ ਵੀ ਪੜ੍ਹ ਸਕਦੀ ਹਾਂ, ਅਤੇ ਮੈਂ ਨਾਲ ਕਿਉਂ ਨਾ ਸੇਵਾ ਕਰ ਲਿਆ ਕਰਾਂ। ਮਾਤਾ ਕਹਿੰਦੀ ਕਿ ਮੈਂ ਫਿਰ ਕੀ ਕੀਤਾ ਕਿ ਮੈਂ ਕਹਿੰਦੀ ਵੀ ਐਤਵਾਰ ਦੇ ਦਿਨ ਸੇਵਾ ਨਹੀਂ ਸੀ ਮਿਲਦੀ ਹੁੰਦੀ ਉੱਥੇ। ਕਹਿੰਦੀ ਕਿ ਮੈਂ ਫਿਰ ਕੀ ਕਰਨਾ, ਮੈਂ ਬੜੀ ਜਲਦੀ ਆ ਜਾਣਾ, ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਜਾਣਾ ਉੱਥੇ ਸ਼ਹੀਦਾਂ ਸਾਹਿਬ। ਕਹਿੰਦੀ ਕਿ ਮੈਂ ਟਾਈਮ ਨਾਲ ਜਾ ਕੇ ਨਾ ਉੱਥੇ ਜਿੱਥੇ ਬਰਤਨ ਸਾਫ਼ ਕਰਦੇ ਨੇ ਉੱਥੇ ਮੈਂ ਪਹੁੰਚ ਜਾਣਾ ਕਿ ਮੈਂ ਬਰਤਨਾਂ ਦੀ ਸੇਵਾ ਕਰਨੀ ਆ। ਅਤੇ ਕਹਿੰਦੀ ਕਿ ਮੈਂ ਟਾਈਮ ਨਾਲ ਪਹੁੰਚ ਕੇ ਉੱਥੇ ਬਰਤਨਾਂ ਦੀ ਸੇਵਾ ਕਰਨੀ, ਬਰਤਨ ਸਾਫ਼ ਕਰਨੇ ਅਤੇ ਬਰਤਨ ਸਾਫ਼ ਕਰਨੇ ਕਿ ਡੇਲੀ ਬਰਤਨ ਸਾਫ਼ ਕਰਨੇ। ਕਹਿੰਦੀ ਕਿ ਮੇਰਾ ਹੱਥ ਨਹੀਂ ਸੀ ਪੈਂਦਾ, ਫਿਰ ਵੀ ਮੈਂ ਔਖੀ ਸੌਖੀ ਹੋ ਕੇ ਬਰਤਨ ਧੋਣੇ, ਸਾਫ਼ ਕਰਨੇ। ਕਹਿੰਦੀ ਕਿ ਮੈਨੂੰ ਨਹੀਂ ਪਤਾ ਲੱਗਾ ਮੈਂ ਸੇਵਾ ਕਰਦਿਆਂ ਕਰਦਿਆਂ ਕਿਵੇਂ ਮੇਰਾ ਹੱਥ ਜਿਹੜਾ ਸਾਰੀ ਜਵਾਨੀ ਸਿੱਧਾ ਨਹੀਂ ਹੋਇਆ, ਉਹ ਹੱਥ ਪਤਾ ਨਹੀਂ ਕਿਵੇਂ ਸੇਵਾ ਕਰਦਿਆਂ ਕਰਦਿਆਂ, ਮੂਲ ਮੰਤਰ ਕਰਦਿਆਂ ਕਰਦਿਆਂ ਮੇਰਾ ਹੱਥ ਬਾਬਾ ਦੀਪ ਸਿੰਘ ਜੀ ਨੇ ਸੇਵਾ ਨਾਲ ਹੀ ਠੀਕ ਕਰ ਦਿੱਤਾ। ਉਹ ਮਾਤਾ ਇੰਨੀ ਖੁਸ਼ ਹੋ ਕੇ, ਮਾਤਾ ਦੀ ਅੱਖਾਂ 'ਚੋਂ ਵੈਰਾਗ ਦਾ ਜਲ ਵਹਿ ਰਿਹਾ ਸੀ ਜਦੋਂ ਮਾਤਾ ਨੇ ਇਹ ਆਪਣੀ ਘਟਨਾ ਦੱਸੀ। ਅਤੇ ਮਾਤਾ ਨੇ ਮੈਨੂੰ ਆਪਣਾ ਹੱਥ ਵੀ ਦਿਖਾਇਆ, ਦੇਖੋ ਕਹਿੰਦੇ ਕਿ ਮੇਰਾ ਹੱਥ ਹੁਣ ਜਿੱਧਰ ਨੂੰ ਮਰਜ਼ੀ ਘੁਮਾ ਲਓ, ਇਹ ਸਾਰੀ ਉਮਰ ਮੇਰਾ ਹੱਥ ਇੱਦਾਂ ਰਿਹਾ ਅਤੇ ਹੁਣ ਮੇਰਾ ਹੱਥ ਬਾਬਾ ਦੀਪ ਸਿੰਘ ਨੇ ਸੇਵਾ ਨਾਲ ਠੀਕ ਹੋਇਆ। ਉਹ ਕਹਿੰਦੇ ਕਿ ਮੂਰਖ ਨੇ ਉਹ ਲੋਕ ਜਿਹੜੇ ਥਾਂ ਥਾਂ ਭਟਕਦੇ ਫਿਰਦੇ ਨੇ, ਥਾਂ ਥਾਂ ਨੱਕ ਰਗੜਦੇ ਫਿਰਦੇ ਨੇ। ਕਹਿੰਦੀ ਕਿ ਆਹ ਦਰ 'ਤੇ ਆ ਜਾਓ, ਹਰ ਕਿਸੇ ਦੀ ਮੁਰਾਦ ਪੂਰੀ ਹੁੰਦੀ ਹੈ, ਵੱਡੇ ਤੋਂ ਵੱਡੇ ਰੋਗ ਠੀਕ ਹੋ ਸਕਦੇ ਨੇ, ਜਮਾਂਦਰੂ ਰੋਗ ਠੀਕ ਹੋ ਸਕਦੇ ਨੇ, ਕਿਉਂਕਿ ਡਾਕਟਰ ਤੇ ਉਹ ਰੋਗ ਠੀਕ ਕਰ ਸਕਦੇ ਨੇ ਨਾ ਜਿਹੜੇ ਇੱਥੇ ਆ ਕੇ ਦੁਨੀਆ 'ਚ ਆ ਕੇ ਮਤਲਬ ਹੋਣ।
ਹੁਣ ਜਿਹੜਾ ਜਮਾਂਦਰੂ ਹੈ, ਉਹਨੂੰ ਡਾਕਟਰ ਵੀ ਠੀਕ ਨਹੀਂ ਕਰ ਸਕਦਾ। ਸੋ ਬਾਬਾ ਦੀਪ ਸਿੰਘ ਜੀ ਉਹ ਰੋਗ ਵੀ ਠੀਕ ਕਰ ਸਕਦੇ ਨੇ, ਉਹ ਪ੍ਰੋਬਲਮ ਵੀ ਠੀਕ ਕਰ ਸਕਦੇ ਨੇ ਜਿਹੜੇ ਇੱਥੋਂ ਜਨਮ ਲੈਣ ਤੋਂ ਪਹਿਲਾਂ ਦੀ ਹੋਵੇ। ਸੋ ਇੱਦਾਂ ਉਹ ਮਾਤਾ ਨੇ ਆਪਣੀ ਹੱਡ ਬੀਤੀ ਸਾਖੀ ਸਾਂਝੀ ਕੀਤੀ। ਸੋ ਸਾਧ ਸੰਗਤ ਜੀ, ਸ਼ਰਧਾ ਤੇ ਪ੍ਰੇਮ ਦੇ ਨਾਲ ਸੇਵਾ ਕਰੋ, ਬਾਣੀ ਪੜ੍ਹੋ, ਮੂਲ ਮੰਤਰ ਦਾ ਜਾਪ ਕਰੋ। ਸੇਵਾ ਕੋਈ ਵੀ ਹੋ ਸਕਦੀ ਹੈ। ਸ਼ਹੀਦਾਂ ਦੇ ਸਥਾਨ 'ਤੇ ਸੇਵਾ ਵੈਸੇ ਵੀ ਬੜੀ ਲਾਭਦਾਇਕ ਹੈ। ਸੋ ਮਾਤਾ ਨੇ ਹੱਡ ਬੀਤੀ ਸਾਂਝੀ ਕੀਤੀ ਕਿ ਬਾਬਾ ਦੀਪ ਸਿੰਘ ਨੇ ਇੱਦਾਂ ਕਿਰਪਾ ਕੀਤੀ। ਸੋ ਸਾਧ ਸੰਗਤ, ਅਸੀਂ ਵੀ ਬਾਬਾ ਦੀਪ ਸਿੰਘ ਜੀ ਕਿਰਪਾ ਦੇ ਪਾਤਰ ਬਣਨਾ ਹੈ। ਸੋ ਸਾਨੂੰ ਵੱਧ ਤੋਂ ਵੱਧ ਬਾਣੀ ਪੜ੍ਹਨੀ ਪਵੇਗੀ। ਸੋ ਸਾਧ ਸੰਗਤ ਜੀ, ਆਓ ਪਿਆਰ ਦੇ ਨਾਲ ਅਸੀਂ ਜਪੀਏ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, Dhan Dhan Baba Deep Singh ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।